ਲਓ ਜੀ, ਲੱਗਿਆ ਛੱਡਣ ਸ਼ਾਹ ਕਬੂਤਰ ਫੇਰ ਅੱਜ। ਅੱਜ ਇੱਧਰਲੇ ਖੁੱਡੇ ਤਾੜਦਾ ਸੀਗਾ ਤੇ ਛੱਡਦੇ ਆ ਸ਼ਾਖਾ, ਰੰਗ ਇਹਦੇ ਲਾਵਾਂਗੇ ਅਗਲੀ ਡੈਰੀ। ਚੱਲ ਮੇਰਾ ਪੁੱਤ, ਰੈਸ਼ ਹੈਗੀ ਆ ਥੋੜੀ ਜੀ, ਚਲ ਕੋਈ ਨਾ, ਉੱਡੀ ਜਾਣਾ ਰੈਸ਼ ਚ। ਇਹ ਦਿਲ ਬੜੇ ਗਰਮ ਹੋਏ ਆ। ਛਤਰੀ ਵੀ ਤਾਂ ਲੱਗੀ ਆ, ਵੀ ਲਾਉਣੀ ਆਪਾਂ। ਉੱਡ ਗਿਆ ਵੀ। ਲਓ ਜੀ, ਫਿਰਦਾ ਕਬੂਤਰ ਆਪਣਾ ਸ਼ਾਖਾ ਤੇ ਆ ਇੱਕ ਨਾਲ ਕਿਸੇ ਦਾ ਫਿਰਦਾ, ਇੱਕ ਆ ਫਿਰਦਾ ਕਬੂਤਰ। ਵਾਹ ਫਿਰਦੇ ਅੱਜ ਚਿੱਟੇ ਸਾਫ ਰੰਗ ਵੀ ਫਿਰਦੇ ਆ। ਉਹ ਵੀ ਜਾਂਦਾ, ਤਿੰਨ ਚਾਰ ਫਿਰਦੇ ਆ ਚਿੱਟੇ ਸਾਫ ਕਬੂਤਰ ਇੱਥੇ ਅੱਜ ਨਵੇਂ ਕੱਢੇ ਕਿਸੇ ਨੇ। ਇੱਕ ਫਿਰਦਾ ਇੱਥੇ ਪੂਛ ਜੀ ਵਾਲਾ, ਲਾਲ ਜੀ ਵਾਲਾ। ਵਾਹਵਾ ਕਬੂਤਰ ਫਿਰਦੇ ਇੱਥੇ। ਆਪਣਾ ਤਾਂ ਫਿਰਦਾ ਨਾਲ ਕਬੂਤਰ ਫਿਰਦਾ ਇਹਦੇ, ਚਿੱਟਾ ਸਾਫ ਹੀ ਆ ਉਹ ਵੀ। ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ ਬਈ। ਲਓ ਜੀ, ਫਿਰਦਾ ਨੀਵਾਂ ਨੀਵਾਂ ਸ਼ਾਹ ਅੱਖਾ ਤੇ ਇੱਕ ਇੱਥੇ ਆਪਣਾ ਕਬੂਤਰ ਫਿਰਦਾ ਆਹਾ, ਇੱਕ ਆ ਜਾਂਦਾ ਕਿਸੇ ਦਾ ਚਿੱਟਾ ਸਾਫ ਜਿਹਾ। ਆਹ ਕਬੂਤਰ ਆਪਣਾ ਟੈਂਕੀ ਤੇ ਬਹਿੰਦਾ ਹੁੰਦਾ, ਬਹੁਤ ਟਾਈਮ ਦਾ ਆਪਣੇ ਕੋਲ ਆਇਆ ਹੀ ਆ, ਹੋ ਗਏ ਇਹਨੂੰ ਸੱਤ ਅੱਠ ਮਹੀਨੇ ਟੈਂਕੀ ਤੇ ਬੈਠਾ ਰਹਿੰਦਾ ਹੁੰਦਾ। ਇੱਕ ਇਹ ਉੱਡਿਆ ਫਿਰਦਾ ਤੇ ਇੱਕ ਇਹਦਾ ਫਿਰਦਾ ਕਬੂਤਰ, ਵਾਹਵਾ ਫਿਰਦੇ ਆ। ਮੌਸਮ ਪੂਰਾ ਵਧੀਆ ਲੱਗਾ ਹੋਇਆ। ਤੇ ਚਲੋ ਕਰਦੇ ਆ ਤੁਹਾਡੇ ਨਾਲ ਸ਼ੇਅਰ ਅੱਗੇ। ਤੇ ਆਪਣਾ ਮੁੜ ਚੱਲਿਆ ਆਵੇ ਤੇ ਉਹ ਵੀ ਮੁੜ ਚੱਲਿਆ। ਚਲੋ ਕਰਦੇ ਆ ਜਦੋਂ ਬਹਿੰਦਾ ਉਦੋਂ ਤੁਹਾਡੇ ਨਾਲ ਸ਼ੇਅਰ। ਲਓ ਵੀ, ਟਾਂਗੀ ਕਰਤੀ ਆ ਉੱਚੀ ਜਗਦੀ ਲਾਈਟ ਨੂੰ ਤੇ ਉੱਤਰ ਫਿਰਦਾ ਆਪਣਾ ਇੱਥੇ। ਆਪਾਂ ਵੀ ਤਾਂ ਕੋਠੇ ਤੇ ਹੀ ਆ ਟਾਂਗੀ ਦੇ ਛਾਵੇਂ। ਆਵੇ ਆ ਗਿਆ ਉਹ ਲੰਘ ਚੱਲੇ ਯਾਰ। ਆਪਣੇ ਕੈਮਰੇ ਦੀ ਨਾ ਕਲੈਕਟੀ ਮਰੀ ਹੋਈ ਆ ਹੁਣ, ਤਾਂ ਕਰਕੇ ਕਲੈਕਟੀ ਮਰ ਗਈ ਵਿਚਾਰੇ ਦੀ, ਕਿਆ ਖੜਾਊਗਾ। ਉਹ ਫਿਰਦੇ ਜੇ ਦਿਸੇ ਨੂੰ ਤਾਂ ਤੁਹਾਨੂੰ ਆਵੇ ਆਉਂਦੇ ਉਧਰੋਂ ਤੇਜ਼ ਤੇਜ਼, ਇੱਥੇ ਜੇ ਦਿਖਦੇ ਆ ਮੈਨੂੰ ਵੀ ਕਿਤੇ। ਆਵੇ ਆਉਂਦੇ, ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ, ਕੋਠੇ ਤੇ ਬੈਠੇ ਆ ਤਾਂ। ਵੇਖੋ ਬਈ, ਜੇ ਦਿਖ ਜੇ ਤਾਂ ਤੁਹਾਨੂੰ। ਆਪਾਂ ਥੱਲੇ ਆ ਗਏ ਸੀਗੇ ਹੁਣ। ਇੱਕ ਉਹ ਫਿਰਦਾ ਕਬੂਤਰ ਆਪਣਾ ਆਵੇ, ਇਹ ਤਾਂ ਦਿਖ ਗਿਆ ਮੈਨੂੰ ਵੀ, ਤੁਹਾਨੂੰ ਵੀ ਦਿਖ ਜੂਗਾ। ਤੇ ਕਬੂਤਰ ਆਪਣਾ ਇੱਧਰ ਨੂੰ ਗਿਆ, ਚਿੱਟਾ ਸਾਫ ਹੀ ਆ। ਇਹ ਰੰਗ ਲਾਉਣੇ ਆ ਬਸ ਉਹਦੇ, ਇੱਕ ਅੱਧੇ ਦਿਨ ਚ ਇੱਕ ਅੱਧੀ ਉਡਾਰੀ ਪਵਾ ਕੇ ਬਾਹਰ ਲਾ ਦੇਣਾ ਰੰਗ ਉਦੋਂ ਬਾਅਦ ਚ ਆਪਾਂ ਤੇ। ਚਲੋ ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ।
ਲਓ ਜੀ, ਕਬੂਤਰ ਫਿਰਦਾ ਆਪਣਾ ਨੀਵਾਂ ਨੀਵਾਂ। ਵੇਖੋ ਬਹਿੰਦਾ ਟਾਂਗੀ ਕਿ ਨਹੀਂ ਬਹਿੰਦਾ ਕਿ ਮੁੜਦਾ ਹੁਣ। ਲੱਗਦਾ ਨਹੀਂ ਮੁੜ ਕੇ ਜਾਊਗਾ। ਵੇਖੋ ਜਾਂਦਾ ਟਾਂਗੀ ਨੂੰ, ਲੱਗਦਾ ਬਹਿ ਚੱਲਿਆ ਇਹ, ਨਹੀਂ ਲੰਘ ਗਿਆ। ਇਹ ਲੱਗਦਾ ਥੱਲੇ ਬੈਠੂ ਯਾਰ, ਮੈਨੂੰ ਲੱਗਦਾ ਤਾਂ ਜਗ ਮੰਨਦਾ ਟਾਂਗੀ ਦੇ। ਇਹ ਕਬੂਤਰ ਹੁਣ ਆਪਣਾ ਬਹਿ ਜੂ ਮੇਰੇ ਹਿਸਾਬ ਨਾਲ। ਟਾਂਗੀ ਲਾਤੀ ਆਪਾਂ ਹੁਣ ਥੱਲੇ ਲਿਆ ਕੇ। ਗਾਂਹ ਵੀ ਪਤਾ ਨਹੀਂ, ਇਹ 'ਤੇ ਡਿਪੈਂਡ ਆ ਬਹਿਣਾ ਕਿ ਨਹੀਂ ਬਹਿਣਾ ਥੱਲੇ ਵੀ। ਹੁਣ ਸੌ ਪਰਸੈਂਟ ਲੱਗਦਾ ਥੱਲੇ ਟਾਂਗੀ ਝੜ ਜੂਗਾ ਇਹ। ਲੈ ਬਈ, ਹੁਣ ਬਹਿ ਗਿਆ ਟਾਂਗੀ। ਇਹ ਤਾਂ ਜਗ ਮੰਨਦਾ ਸੀ ਟਾਂਗੀ ਦੀ, ਇਹਨੇ ਥੱਲੇ ਹੀ ਬਹਿਣਾ ਸੀਗਾ ਟਾਂਗੀ ਤੇ, ਤਾਂ ਨਹੀਂ ਬੈਠਾ ਤਾਂ। ਲਓ ਜੀ ਵੇਖੋ, ਸੈੱਟ ਆ, ਕੋਈ ਚੱਕਰ ਨਹੀਂ, ਜਮਾਂ ਸੈੱਟ ਆ, ਇਹਨੂੰ ਕੋਈ ਚੱਕਰ ਨਹੀਂ, ਜ਼ੋਰ ਜ਼ਾਰ ਨਹੀਂ ਲੱਗਾ ਵਾਲਾ ਇਹਦਾ, ਪੂਰਾ ਸੈੱਟ ਬਹਿ ਗਿਆ ਇਹ। ਲਓ ਵੀ, ਰੱਖਤਾ ਪਾਣੀ ਇਹਨੂੰ ਤੇ ਹੁਣ ਪੀ ਲੂਗਾ ਇਹ ਪਾਣੀ। ਤੇ ਜਦੋਂ ਖਿੱਚ ਗਿਆ ਪਾਣੀ ਤੇ ਉਦੋਂ ਪਾ ਦੇਣੇ ਇਹਨੂੰ ਆਪਾਂ ਦਾਣੇ ਤੇ ਬਦਾਮ। ਪਹਿਲਾਂ ਬਦਾਮ ਪਾਵਾਂਗੇ, ਬਾਅਦ ਚੋਂ ਦਾਣੇ ਪਾਵਾਂਗੇ। ਲੈ ਹੋ ਗਿਆ ਪੂਰਾ ਸੈੱਟ, ਹੁਣ ਪੂਛ ਥੱਲੇ ਲਾ ਲਈ ਪਾਣੀ ਪੀ ਕੇ। ਲਓ ਜੀ, ਦਾਣੇ ਦੇ ਦਈਏ ਕਬੂਤਰ ਨੂੰ ਆਪਾਂ ਪਾ, ਤੇ ਬਦਾਮ ਤਾਂ ਗਿਆ ਕਬੂਤਰ ਖਾ ਸਾਰੇ ਜਿੰਨੇ ਪਾਏ ਸੀ ਆਪਾਂ। ਤੇ ਬਾਅਦ ਚੋਂ ਛੱਡ ਦੇਣਾ ਇਹਨੂੰ ਆਪਾਂ ਖੁੱਡੇ ਦੇ ਵਿੱਚ। ਤੇ ਵਲੋਗ ਆਪਾਂ ਕੱਲ੍ਹ ਵੀ ਬਣਾਇਆ ਸੀਗਾ, ਉਹ ਸਹੀ ਨਹੀਂ ਬਣਿਆ ਸੀਗਾ, ਤਾਂ ਕਰਕੇ ਨਹੀਂ ਅੱਜ ਆਇਆ। ਬਸ ਇਹ ਆਪਾਂ ਸ਼ਾਮ ਨੂੰ ਛੱਡ ਹੀ ਦੇਣਾ ਅੱਜ। ਤੇ ਇੱਥੇ ਹੀ ਕਰਦੇ ਹਾਂ ਆਪਾਂ ਐਂਡਿੰਗ।